ਦੀ ਗੱਡੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਦੱਸਿਓ।
ਕਿੱਥੇ ਜਾਂਦੇ ਜੀ ਰੋਜ਼?
ਇਹ ਟਰਾਂਸਪੋਰਟ ਬੱਸਾਂ ਦੇ ਮੰਤਰੀ ਆ ਪੰਜਾਬ ਦੇ ਲਾਲਜੀਤ ਭੁੱਲਰ ਜੀ।
ਮੈਂ ਤਾਂ ਆਇਆ ਜਿਹੜੀ ਇੱਥੇ ਦਿੱਕਤ ਆਉਂਦੀ ਆ।
ਤੇ ਆਪਣੇ ਨਾ ਰਵੀ ਨਹੀਂ ਹੈ, ਉਹਨਾਂ ਦੇ ਮਿਸਿਜ ਹੈ ਇਹ, ਆਪਣੇ ਪਾਰਟੀ ਦੇ ਫਾਊਂਡਰ ਮੈਂਬਰ ਹੈ ਜੀ, ਉਹਨਾਂ ਦੇ ਮਿਸਿਜ ਹੈ।
ਮੈਂ ਤਾਂ ਆਇਆ, ਦਿੱਕਤ ਆਉਂਦੀ ਕਰਕੇ ਨਾ ਇੱਥੇ ਬੱਸਾਂ ਨਹੀਂ ਰੁਕਦੀਆਂ, ਬੱਚੀਆਂ ਲੇਟ ਹੁੰਦੀਆਂ ਸਕੂਲੋਂ।
ਹਾਂਜੀ ਹਾਂਜੀ, ਰੋਕਦੇ ਨਹੀਂ ਹੈ।
ਮੈਂ ਤਾਂ ਆਇਆ। ਹੁਣ ਇਹਨਾਂ ਨੂੰ ਪੱਕਾ ਕਰਤਾ ਵਾ ਵੀ ਕੁੜੀਆਂ ਨੂੰ ਤੇ ਮੈਡਮਾਂ ਨੂੰ, ਬੱਚੀਆਂ ਨੂੰ ਪਹਿਲਾਂ ਚੜਾਉਣਾ ਵਾ।
ਅਸੀਂ ਵੀ ਟਾਈਮ ਸਿਰ ਪਹੁੰਚਣਾ ਹੁੰਦਾ ਨਾ।
ਹਾਂ, ਬਿਲਕੁਲ, ਕਹਿਤਾ ਕਹਿਤਾ ਇਹਨਾਂ ਨੂੰ। ਹੁਣ ਪੁੱਤ ਤੁਸੀਂ ਪਿੱਛੇ ਨਾ ਖੜਿਆ ਕਰੋ, ਤੁਸੀਂ ਅੱਗੇ ਖੜਿਆ ਕਰੋ। ਮੈਂ ਕਹਿਤਾ ਇੰਸਪੈਕਟਰਾਂ ਨੂੰ ਵੀ ਪਹਿਲਾਂ ਬੱਚੀਆਂ ਨੂੰ ਲੈ ਕੇ ਜਾਣਾ ਵਾ।
ਅੰਕਲ ਤਾਂ ਰੋਕਦੇ ਨਹੀਂ ਹੈ ਬੱਸਾਂ, ਬੱਸਾਂ ਤਾਂ ਰੋਕਦੇ ਨਹੀਂ ਉੱਥੇ ਉੱਥੇ ਉਤਾਰ
ਨਹੀਂ ਰੋਕਣਗੇ ਹੁਣ। ਹੁਣ ਨਾ ਹੁਣ ਆਪਾਂ ਭੈਣ ਜੀ ਇੱਥੇ ਪੱਕੇ ਦੋ ਇੰਸਪੈਕਟਰ ਲਾਤੇ ਆ, ਜਿਹੜੀ ਬੱਸ ਨਹੀਂ ਰੁਕੂਗੀ ਉਹਦੇ ਡਰਾਈਵਰ ਤੇ ਕਾਰਵਾਈ ਹੋਊ, ਜਿਹੜਾ ਨਹੀਂ ਰੋਕੂਗਾ।
ਸਵਾਰੀਆਂ ਉੱਥੇ ਉਤਾਰ ਦਿੰਦੇ ਆ ਬੱਤੀ ਕੋਲ। ਅੰਕਲ ਜੀ ਇਹ ਵੀ ਕਰਦੇ ਆ, ਪੁਲ ਤੇ ਉਤਾਰ ਦਿੰਦੇ, ਪੁਰਾਣੇ ਅੱਡੇ ਉਤਾਰ ਦਿੰਦੇ। ਜਾਣੇ ਨਵੇਂ ਅੱਡੇ ਹੁੰਦੀ ਤਾਂ ਵੀ ਨਹੀਂ ਚੜਾਉਂਦੇ ਬੱਸਾਂ, ਪੁਰਾਣੇ ਅੱਡੇ ਤੇ ਵੀ ਨਹੀਂ ਚੜਾਉਂਦੇ ਇਹਨਾਂ ਦੇ।
ਹੁਣ ਇੱਥੇ ਖਲੋਣਗੇ ਤੇ ਇਹਨਾਂ ਨੂੰ ਇਹ ਵੀ ਕਹਿਤਾ ਪਹਿਲਾਂ ਬੱਚੀਆਂ ਨੂੰ ਚੜਾਉਣਾ ਵਾ, ਬਾਕੀ ਜਿਹੜੇ ਜੈਂਟਸ ਉਹ ਸਾਢੇ ਅੱਠ ਤੋਂ ਬਾਅਦ ਚੱਲ ਜਾਣਗੇ।
ਬੱਸ ਤੇ ਸੀਟ ਵੀ ਨਹੀਂ ਹੁੰਦੀ, ਚੜਾਉਂਦੇ ਵੀ ਨਹੀਂ, ਉੱਥੇ ਹੀ ਰੋਕ ਦਿੰਦੇ, ਇੱਥੇ ਆਉਂਦੇ ਹੀ ਨਹੀਂ ਆ। ਕਹਿੰਦੇ ਅਸੀਂ ਨਹੀਂ ਰੋਕਣੀ, ਪਹਿਲੇ ਹੀ ਹਾਕ ਮਾਰਦੇ, ਚੜਿਓ ਨਾ ਬੱਸ।
ਨਹੀਂ ਕੋਈ ਨਹੀਂ, ਚੜਾਉਣਗੇ, ਸਾਰਿਆਂ ਨੂੰ ਚੜਾਉਣਗੇ। ਆਵੇ ਹੁਣ ਸਾਰੀਆਂ ਖਲੋਂਦੀਆਂ, ਚੜੋ ਹੁਣ, ਆਓ
ਜਾਓ ਹੁਣ।
ਨਹੀਂ ਆ ਰਹੀ, ਆ ਰਹੀ ਬੱਸ ਆਣੀ।
ਆਓ।